ਪੰਜਾਬ ਅਵਾਜ਼ ਗੋਲਾ ਜੈ ਜੈ ਕਮੇਟ ਪੰਜਾਬ ਸਰਕਾਰ ਵੱਲੋਂ ਜਿਹੜੇ ਮੁਲਾਜ਼ਮਾਂ ਨਾਲ ਵਾਅਦੇ ਕੀਤੇ ਸੀਗੇ ਉਹ ਵਾਅਦੇ ਲਾਗੂ ਨਹੀਂ ਕੀਤੇ ਜਾ ਰਹੇ ਅੱਜ ਸਾਢੇ 3 ਸਾਲ ਦਾ ਸਮਾਂ ਬੀਤ ਗਿਆ ਇਹ ਜਿਹੜੀ ਸਰਕਾਰ ਹੈ ਪੁਰਾਣੀ ਪੈਨਸ਼ਨ ਦੀ ਨੋਟੀਫਿਕੇਸ਼ਨ ਜਾਰੀ ਇਹਨਾਂ ਨੇ ਕਰ ਦਿੱਤੀ ਸੀ ਪਰ ਉਹਨੂੰ ਅੱਜ ਅਮਲੀ ਜਾਮਾ ਨਹੀਂ ਪਹਿਨਾਇਆ ਝੂਠ ਬੋਲਣ ਵਾਲੀ ਸਰਕਾਰ ਹੈ ਅੱਜ ਸਾਡਾ ਜਿਹੜਾ 16% ਡੀਏ ਇਸ ਸਰਕਾਰ ਨੇ ਰੱਖਿਆ ਹੋਇਆ ਜਿਹੜਾ ਪੰਜਾਬ ਮੋਰੀ ਸੂਬਾ ਹੁੰਦਾ ਸੀ ਪੰਜਾਬ ਨੂੰ ਵਰਕੇ ਸੂਬੇ ਫੋਲੋ ਕਰਦੇ ਹੁੰਦੇ ਸੀ ਅੱਜ ਹਿਮਾਚਲ ਸਾੜੇ ਤੋਂ ਅੱਗੇ ਆ ਊਟੀ ਅੱਗੇ ਆ ਰਾਜਸਥਾਨ ਅੱਗੇ ਆ ਜਿਹੜੀ ਸਰਕਾਰ ਦਾ ਜਿਹੜਾ ਡੀਏ ਸੈਂਟਰ ਨਾਲੋਂ 16% ਘੱਟ ਪੰਜਾਬ ਦੇ ਮੁਲਾਜ਼ਮਾਂ ਨੂੰ ਜਿਹੜਾ ਮਹਿੰਗਾਈ ਪੱਤੇ ਦੀ ਕਿਸ਼ਤ ਜਿਹੜੀ ਵੱਧਦੀ ਮਹਿੰਗਾਈ ਦੇ ਨਾਲ-ਨਾਲ ਦੇਣੀ ਹੁੰਦੀ ਆ ਉਹ ਵੀ ਇਹ ਸਰਕਾਰ ਨੇ ਦੇ ਨਹੀਂ ਇਹ ਜਿਹੜੀ ਸਰਕਾਰ ਹੈ ਇਹ ਚੁਟਕਲੇ ਸੁਣਾ ਰਹੀ ਆ ਇਹ ਲੜਾਈ ਭਾਵਨਾ ਦੇ ਨਾਲ ਕੰਮ ਕਰ ਰਹੀ ਆ ਇਹਦੀ ਜਿਹੜੀ ਡਿਵੈਲਪਮੈਂਟ ਦੇ ਲਈ ਮੁਲਾਜ਼ਮਾਂ ਦੀ ਸਰਵਿਸੇ ਜਿਹੜੀਆਂ ਦਿੱਤੀਆਂ ਜਾ ਰਹੀਆਂ ਉਹਦੇ ਬਾਰੇ ਇਹਨਾਂ ਦਾ ਕੋਈ ਧਿਆਨ ਨਹੀਂ ਜਿਹੜੇ ਅਸੀਂ ਮਨਦੀਪ ਮਨਪ੍ਰੀਤ ਬਾਦਲ ਨੂੰ ਬੜਾ ਮਾਲਾ ਬੇਤਸਕਤਰ ਸਮਝਦੇ ਸੀ ਪਰ ਮੈਨੂੰ ਲੱਗਦਾ ਹਰਪਾਲ ਚੀਮਾ ਜੀ ਉਹਨਾਂ ਤੋਂ ਵੀ ਬਹੁਤ ਪਿੱਛੇ ਆ ਇਹ ਜਿਹੜੇ ਮੁਲਾਜ਼ਮਾਂ ਦੇ ਲਈ ਜਿਹੜਾ ਜੋ ਇਹਨਾਂ ਨੂੰ ਬਜਟ ਰੱਖਣਾ ਚਾਹੀਦਾ ਸੀ ਜੋ ਇਹਨਾਂ ਨੂੰ ਗੱਲਾਂ ਕਰਨੀਆਂ ਚਾਹੀਦੀਆਂ ਸੀ ਜੋ ਸਬ ਕਮੇਟੀ ਦੇ ਵਿੱਚ ਮੁਲਾਜ਼ਮਾਂ ਨਾਲ ਇਹਨਾਂ ਨੇ ਵਾਅਦੇ ਕੀਤੇ ਸੀ ਕੋਜ ਪੂਰੇ ਕਰਨ ਤੋਂ ਬਈ ਸਰਕਾਰ ਪਾਚ ਰਹੀ ਆ ਪੰਜਾਬ ਸਟੇਟ ਮਿਨਿਸਟਰੀਅਲ ਸਬਸਿਡੀ ਯੂਨੀਅਨ ਜਿਹੜੀ ਸਾਰੇ ਵਿਭਾਗਾਂ ਦੀ ਕਲੈਰੀਕਲ ਕਾਮਿਆਂ ਦੀ ਇੱਕੋ ਇੱਕ ਜੱਥੇ ਬੰਦੀ ਆ ਆ ਜੋ ਦੀ ਕਾਲ ਤੇ ਅਸੀਂ ਇੱਥੇ ਗੇਟ ਰੈਲੀ ਕਰ ਰਹੇ ਆ ਦੇਖਿਆ ਜਾਵੇ ਜਿਹੜੀ ਮੰਦੀ ਸਰਕਾਰਾਂ ਦੇ ਚਾਹੇ ਕਾਂਗਰਸਾਂ ਨੇ ਜਾਂ ਕਾਲੀ ਦਲ ਦੇ ਵੀ ਆ ਆਮ ਆਦਮੀ ਆ ਬਹੁਤ ਕੋ ਜੀਆਂ ਨੇ ਹੁੰਦਾ ਜੇ ਮਨਾਲੀ ਦੇ ਅਧਿਕਾਰੀ ਨੇ ਮਨਾਲੀਵਾਂ ਨਹੀਂ ਚੱਕਾ ਹੁੰਦਾ ਦੇਖੋ ਸਰਕਾਰਾਂ ਦੀਆਂ ਪਾਲਿਸੀਆਂ ਉਸ ਤਰ੍ਹਾਂ ਹੀ ਰਹਿੰਦੀਆਂ ਪਰ ਅਸੀਂ ਜਿਹੜੀਆਂ ਪਿਛਲੀਆਂ ਸਰਕਾਰਾਂ ਨੂੰ ਮਾੜਾ ਕਹਿੰਦੇ ਸੀ ਪਰ ਇਹ ਜਿਹੜੀ ਸਰਕਾਰ ਆ ਸਭ ਤੋਂ ਨਕਮੀ ਸਾਬਤ ਹੋ ਰਹੀ ਆ ਉਹ ਤਾਂ ਫੇਰ ਵੀ ਟਾਈਮ ਲੀਟ ਡੀਏ ਦੀ ਕਿਸ਼ਤ ਇਕੱਦੀ ਦੇ ਦਿੰਦੇ ਸੀਗੇ ਇਹ ਤਾਂ ਜਿਹੜੀ ਸਰਕਾਰ ਬਿਲਕੁਲ ਮੌਨ ਟਾ ਰਿਆ ਹੋਇਆ ਇਹਨਾਂ ਨੇ ਇਹਨਾਂ ਨੂੰ ਅੱਜ ਪੰਜਾਬ ਦੇ ਮੁਲਾਜ਼ਮ ਨਹੀਂ ਦਿਖ ਰਹੇ ਇਹ ਜਿਹੜੇ ਮੁਲਾਜ਼ਮ ਹੈ ਆਪਣੀ ਸ਼ਕਤੀ ਦਿਖਾਣਗੇ ਸੜਕਾਂ ਤੇ ਆਣਗੇ ਫੇਰ ਇਹ ਸੀਐਮ ਸਾਹਿਬ ਕਹਿੰਦੇ ਆ ਮੁਲਾਜ਼ਮ ਹੜਤਾਲਾਂ ਕਰਦੇ ਆ ਅਸੀਂ ਕਹਿੰਦੇ ਸਾਡੇ ਨਾਲ ਆ ਕੇ ਗੱਲ ਕਰੋ ਅੱਖਾਂ ਚੱਕਾਂ ਪਾ ਕੇ ਸਾਨੂੰ ਡੀਏ ਘੱਟ ਕਿਉਂ ਦੇ ਰਹੇ ਆ ਪੈਨਸ਼ਨ ਜਿਹੜਾ ਵਾਅਦਾ ਸਾਡਾ ਉਹ ਲਾਗੂ ਕਰੋ ਅਸੀਂ ਅੱਜ ਮੁਲਾਜ਼ਮ ਟੇਬਲ ਟਾਕ ਤੇ ਆਉਣਾ ਚਾਹੁੰਦੇ ਆ ਗੱਲ ਕਰਨ ਸਾਡੇ ਨਾਲ ਜੁਗਨਦੀਤੀ ਕੀ ਨਹੀਂ ਜੇ। ਦੇਖੋ ਸਰ ਸਾਡੀ ਸਾਰੇ ਵਿਭਾਗਾਂ ਦੀ ਇੱਕੋ ਇੱਕ ਜੱਤੇਬੰਦੀ ਹੈ ਪੀਐਸਐਮਯੂ ਸਾਡੇ ਜਿਹੜੇ ਸੁਪਰੀਮ ਲੀਡਰ ਹੈ ਗੁਰਨਾਮ ਸਿੰਘ ਵਿਰਕ ਹੈ ਜਨਰਲ ਸਕੱਤਰ ਤਸੀਮ ਪਟਲਜੀ ਆ ਜੋ ਡਿਸਾਈਡ ਕਰੂਗੇ ਸਾਰੇ ਪੰਜਾਬ ਦੇ ਵਿੱਚ ਉਹਨੂੰ ਅਸੀਂ ਲਾਗੂ ਕਰਾਂਗੇ। ਧੰਨਵਾਦ। ਆਯੋਕ ਸੂਬਾ ਵਾਈਸ ਪ੍ਰਧਾਨ ਪੰਜਾਬ ਸਿੱਖਿਆ ਭਾਗ ਮਿਨਿਸਟਰਲ ਸਟਾਫ ਸਭਾ ਆਫਿਸ ਐਸੋਸੀਏਸ਼ਨ ਸਰ ਆਪਣਾ ਕੋਈ ਨਵੇਂ ਕੋਈ ਮੁੱਦਾ ਨਹੀਂ ਹੈਗਾ ਅਸੀਂ ਪੀਐਸਐਮਯੂ ਸੂਬਾ ਬਾੜੀ ਦੀ ਕਾਲ ਤੇ ਅੱਜ ਗੇਟ ਰੈਲੀ ਜਿਹੜੀ ਕੱਢਣੀ ਅਸੀਂ ਤਿਆਰ ਹੋਏ ਆਂ ਸਾਡੇ ਮੁੱਦੇ ਉਹੀ ਪੁਰਾਣੇ ਹੀ ਆ ਸਰਕਾਰ ਨੇ ਸਾਨੂੰ ਲਾਰਾ ਲਾਇਆ ਸੀ ਕਿ ਸਾਨੂੰ ਤੁਸੀਂ ਸੱਤਾ ਵਿੱਚ ਲਿਆਓ ਅਸੀਂ ਤੁਹਾਨੂੰ ਪਹਿਲ ਦੇ ਆਧਾਰ ਤੇ ਪਹਿਲੀ ਕੈਬਨਿਟ ਚੜੀ ਪੁਰਾਣੀ ਪੈਨਸ਼ਨ ਜਿਹੜੀ ਆ ਉਹ ਬਹਾਲ ਕਰ ਦਾਂਗੇ ਦੇਖੋ ਲਗਭਗ 4 ਸਾਲ ਹੋ ਗਏ ਆ ਸਰਕਾਰ ਨੇ 2022 ਵਿੱਚ ਇੱਕ ਅਧੂਰਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਜਿਹਰੇ ਵਿੱਚ ਐਸਓਪੀ ਨਹੀਂ ਰੱਖਿਆ ਉਹ ਨੀਲਾ ਚਿੱਟਾ ਕਾਗਜ਼ ਸਿੱਧ ਹੋਈ ਆ ਸਰਕਾਰ ਸਾਨੂੰ ਆਉਣ ਤੋਂ ਪਹਿਲਾਂ ਵਾਅਦਾ ਕਰਦੀ ਸੀ ਤੁਹਾਡੇ ਅਸੀਂ ਹਰੇਕ ਜੋ ਵੀ ਮੰਗਾਵਾ ਉੱਤੇ ਪੂਰਾ ਉਤਰਾਂਗੇ ਪਰ ਸਰਕਾਰ ਨੇ ਸਾਡੀ ਇੱਕ ਵੀ ਮੰਗ ਪੂਰੀ ਨਹੀਂ ਕੀਤੀ ਦੇਖੋ ਹੁਣ ਸਰ ਦੂਜੀ ਗੱਲ ਸਾਡਾ ਡੀਏ ਦੇਖੋ 1967 ਤੋਂ ਸਾਡਾ ਇੱਕ ਤੈਅ ਹੋਇਆ ਸੀ ਜੇ ਕੇਂਦਰ ਦੇ ਹਿਸਾਬ ਨਾਲ ਜੋ ਕੇਂਦਰ ਨੂੰ ਡੀਏ ਕਿਸ ਜਾਰੀ ਕਰਦੀ ਆ ਉਹ ਸਟੇਟ ਜਿਹੜੀ ਆਪਣੇ ਪੰਜਾਬ ਆ ਉਹ ਵੀ ਉਸੇ ਤਰਜ਼ ਤੇ ਉਹ ਸੇਮ ਦਿਆ ਕਰੂਗੀ ਅੱਜ ਅਸੀਂ 16% ਉਹਨਾਂ ਤੋਂ ਪਿੱਛੇ ਜਾ ਰਹੇ ਆ ਸਾਡਾ 42% ਡੀਏ ਚੱਲ ਰਿਹਾ ਉਹਨਾਂ ਦਾ 58 ਚੱਲਦੇ ਆ ਕਿਸੇ ਟਾਈਮ ਇਹ ਹੁੰਦਾ ਸੀ ਕਿ ਸਾਡਾ ਜਿਹੜਾ ਪੰਜਾਬ ਸਟੇਟ ਸੀ ਇਹਨਾਂ ਨੂੰ ਸਭ ਤੋਂ ਪਹਿਲਾਂ ਡੀਏ ਦਿੱਤਾ ਜਾਂਦਾ ਸੀ ਬਾਕੀ ਸੂਬੇ ਸਾਡੀ ਸਟੇਟ ਨੂੰ ਦੇਖ ਕੇ ਆਪਣੇ ਸਟੇਟ ਵਿੱਚ ਜਿਹੜੇ ਆ ਡੀਏ ਦੀ ਕਿਸ਼ਤ ਬਹਾਲ ਕਰਦੇ ਸੀ ਪਰ ਅੱਜ ਦੇਖ ਲਓ ਕਿ ਸਾਰੇ ਸੂਬਿਆਂ ਨੇ ਕਿਸ਼ਤ ਜਾਰੀ ਕਰ ਦਿੱਤੀ ਹੈ ਸਾਡਾ ਜਿਹੜਾ ਪੰਜਾਬ ਸੂਬਾ ਸਭ ਤੋਂ ਪਿੱਛੇ ਆ ਇਹਦੀ ਅਸੀਂ ਨਖੇਦੀ ਕਰਦੇ ਆ ਪੀਐਸਐਮਜੂ ਸਾਡੀ ਜਿਹੜੀ ਮਾਜਤ ਹੈ ਬੰਦੀ ਆ ਸਾਨੂੰ ਜੋ ਵੀ ਆਦੇਸ਼ ਅਕੇ ਲਾਉਗੀ ਅਸੀਂ ਹਾਜ਼ਰਾਂ ਜੀ ਧੰਨਵਾਦ